Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਲੈ ਕੇ ਆਏ ਹਾਂ ਇੱਕ ਕ੍ਰਾਈਮ ਸਟੋਰੀ, ਜੋ ਕਿ ਐਪੀਸੋਡ ਨੰਬਰ ਪਚਵੰਜਾ ਅਤੇ ਛਪੰਜਾ ਦੀ ਲਗਾਤਾਰਤਾ ਵਿੱਚ ਹੈ। ਯਾਨੀ ਕਿ ਇਹ ਐਪੀਸੋਡ ਨੰਬਰ ਸਤਵੰਜਾ ਡਾਕਟਰ ਗੁਰਸ਼ਰਨ ਸਿੰਘ, ਜੋ ਕਿ ਡੈਂਟਿਸਟ ਨੇ ਤੇ ਮੁੱਲਾਂਪੁਰ ਉਹਨਾਂ ਦਾ ਕਲੀਨਿਕ ਹੈ, ਉਹਨਾਂ ਵੱਲੋਂ ਪਰਚਾ ਜਿਹੜਾ ਦਰਜ ਕਰਾਇਆ ਗਿਆ ਫਿਰੌਤੀ ਦਾ, ਬਾਈ ਲੱਖ ਰੁਪਏ ਠੱਗਣ ਦਾ, ਉਹਦੇ ਸੰਬੰਧ ਦੇ ਵਿੱਚ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਤੁਹਾਨੂੰ ਦੱਸਦੇ ਚੱਲੀਏ ਕਿ Chandigarh Police ਨੇ ਇਸ ਕੇਸ ਦੇ ਵਿੱਚ ਕਾਰਵਾਈ ਤੇਜ਼ੀ ਨਾਲ ਅੱਗੇ ਵਧਾਈ ਹੈ। ਭਾਵੇਂ ਕੱਲ Chandigarh Police ਗਵਰਨਰ ਸਾਹਿਬ ਦੇ ਫੰਕਸ਼ਨ ਤੇ ਬਹੁਤ ਹੀ ਵਿਅਸਤ ਸੀ। ਜਿਹੜਾ ਲੜਕਾ ਜਿਸ ਨੇ ਫੋਨ ਕਰਕੇ ਡਾਕਟਰ ਤੋਂ ਫਿਰੌਤੀ ਮੰਗੀ, ਇਹ ਧਮਕੀ ਦਿੱਤੀ ਕਿ ਤੇਰੇ ਤੇ ਬਲਾਤਕਾਰ ਦਾ ਕੇਸ ਦਰਜ ਕਰਵਾ ਦਿੱਤਾ ਜਾਏਗਾ, ਉਹ ਲੜਕਾ ਹਰਸ਼ਪ੍ਰੀਤ ਸਿੰਘ ਫਤਿਹਗੜ੍ਹ ਸਾਹਿਬ ਰਹਿਣ ਵਾਲਾ ਹੈ। ਉਸ ਦੇ ਘਰੇ ਜਾ ਕੇ ਨੋਟਿਸ ਸਰਵ ਕਰਾ ਦਿੱਤਾ ਗਿਆ ਹੈ ਕਿ ਉਹ ਸ਼ਾਮਲ ਤਫਤੀਸ਼ ਹੋਵੇ। ਸਾਨੂੰ police ਸੂਤਰਾਂ ਨੇ ਦੱਸਿਆ ਕਿ ਨਵੇਂ ਬਣੇ B N S S rules ਦੇ ਮੁਤਾਬਕ ਸੱਤ ਦਿਨ ਦਾ ਨੋਟਿਸ ਦੇਣਾ ਜ਼ਰੂਰੀ ਹੁੰਦਾ ਹੈ, ਰਿਕਾਰਡ ਤੇ ਲਿਆਉਣਾ ਜ਼ਰੂਰੀ ਹੁੰਦਾ ਹੈ। ਭਾਵੇਂ ਕਿ ਇਹ ਲੜਕਾ ਅਤੇ ਉਸ ਦੀ ਸਹੇਲੀ ਉਹ ਪਹਿਲਾਂ ਹੀ police ਦੇ ਅੱਗੇ ਪੇਸ਼ ਹੋ ਚੁੱਕੇ ਨੇ ਔਰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਚੁੱਕੀ ਹੈ। ਉਹ ਵਰਬਲੀ, ਜ਼ੁਬਾਨੀ ਤੌਰ ਤੇ ਇਹ ਮੰਨ ਚੁੱਕੇ ਨੇ ਕਿ ਇਹ ਲੜਕੇ ਨੇ ਫੋਨ ਕੀਤਾ ਔਰ ਲੜਕੀ ਨੇ ਇਹ ਵੀ ਕਿਹਾ ਕਿ ਫੋਨ ਮੇਰਾ ਹੈ। ਹੁਣ ਤਫਤੀਸ਼ ਅੱਗੇ ਵਧ ਰਹੀ ਹੈ ਤੇ ਡੀਐਸਪੀ ਦਿਲਬਾਗ ਸਿੰਘ ਨੇ ਆਪਣੀ ਜਾਂਚ ਰਿਪੋਰਟ ਅਠਾਰਾਂ ਤਰੀਕ ਦੇਰ ਸ਼ਾਮੀ ਆਪਣੇ ਉੱਪਰ ਵਾਲੀ ਅਫਸਰ ਐਸਪੀ ਨੂੰ, ਸੰਬੰਧਿਤ ਐਸਪੀ ਨੂੰ ਸੌਂਪ ਦਿੱਤੀ ਹੈ। ਪਰ ਇਹ ਰਿਪੋਰਟ ਐਸਐਸਪੀ ਕੰਵਰਦੀਪ ਕੌਰ ਕੋਲ ਸੋਮਵਾਰ ਨੂੰ ਪਹੁੰਚੇਗੀ, ਜਿਸ ਤੋਂ ਬਾਅਦ ਇਸ ਉੱਤੇ ਅਗਲੇਰੀ ਕਾਰਵਾਈ ਹੋਏਗੀ। ਇਹ ਜਾਣਕਾਰੀ ਸਾਨੂੰ ਐਸਐਸਪੀ ਮੈਡਮ ਨੇ ਦਿੱਤੀ। ਡੀਐਸਪੀ ਦਿਲਬਾਗ ਸਿੰਘ ਨਾਲ ਸਾਡੀ ਜੋ ਗੱਲਬਾਤ ਹੋਈ, ਉਸ ਤੋਂ ਪਤਾ ਲੱਗਾ ਕਿ ਡੀਐਸਪੀ ਸਾਹਿਬ ਨੇ ਜਿਹੜੀਆਂ ਵੀ ਕੁਤਾਹੀਆਂ police ਸਟੇਸ਼ਨ ਸੈਕਟਰ ਉੱਨੀ ਦੇ ਐਸਐਚਓ ਅਤੇ ਆਈਓ ਅਸ਼ੋਕ ਕੁਮਾਰ ਦੇ ਵੱਲੋਂ ਕੀਤੀਆਂ ਪਾਈਆਂ ਗਈਆਂ, ਉਹਨਾਂ ਤੇ ਇੱਕ ਡਿਟੇਲਡ ਰਿਪੋਰਟ ਬਣਾ ਕੇ ਸੰਬੰਧਿਤ ਐਸਪੀ ਨੂੰ ਦੇ ਦਿੱਤੀ ਗਈ ਹੈ। ਉਹਦੇ ਵਿੱਚ ਜੋ ਸਾਨੂੰ ਜਾਣਕਾਰੀ ਪ੍ਰਾਪਤ ਹੋਇਆ ਹੋਈ ਹੈ, ਇਹਨਾਂ ਅਧਿਕਾਰੀਆਂ ਨੂੰ ਇੰਡਾਈਟ ਕਰਤਾ ਗਿਆ। ਇੰਡਾਈਟ ਤੁਸੀਂ ਸ਼ਬਦ ਸਰਚ ਕਰ ਸਕਦੇ ਹੋ ਗੂਗਲ ਤੇ, ਯਾਨੀ ਕਿ ਉਹਨਾਂ ਦਾ ਕਸੂਰ ਕੱਢਿਆ ਗਿਆ। ਜਿਸ ਤਰ੍ਹਾਂ ਅਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਜ਼ਿਕਰ ਕੀਤਾ ਕਿ ਐਫ ਆਈ ਆਰ ਨੰਬਰ ਬਾਈ ਜੋ ਕਿ ਫਿਰੌਤੀ ਸੰਬੰਧੀ ਦਰਜ ਹੈ ਤੇ ਐਫ ਆਈ ਆਰ ਜ਼ੀਰੋ ਜੋ ਕਿ ਗੈਂਗ ਰੇਪ ਨਾਲ ਸੰਬੰਧਿਤ ਹੈ, ਉਸ ਦੀ ਟਾਈਮਲਾਈਨ ਤੇ ਧਿਆਨ ਮਾਰਨਾ ਬਹੁਤ ਜ਼ਰੂਰੀ ਆ।
ਜਿਹੜੀ ਐਫ ਆਈ ਆਰ ਫਿਰੌਤੀ ਵਾਲੀ ਡਾਕਟਰ ਗੁਰਚਰਨ ਸਿੰਘ ਦੀ ਸ਼ਿਕਾਇਤ ਤੇ ਦਰਜ ਹੋਈ, ਉਹ ਗਿਆਰਾਂ ਵੱਜ ਕੇ ਤੇਈ ਮਿੰਟ ਸਤਾਰਾਂ ਚਾਰ ਪੱਚੀ ਨੂੰ ਦਰਜ ਹੋਈ ਅਤੇ ਫਿਰ ਜਿਹੜੀ ਰੇਪ ਵਾਲੀ ਐਫ ਆਈ ਆਰ ਹੈ ਉਹ ਅਠਾਰਾਂ ਤਰੀਕ ਨੂੰ ਸਵੇਰੇ ਦੋ ਵਜੇ ਦੇ ਕਰੀਬ ਦਰਜ ਹੋਈ, ਯਾਨੀ ਕਿ ਦੋਹਾਂ ਪਰਚਿਆਂ ਦੇ ਵਿੱਚ ਢਾਈ ਘੰਟੇ ਤੋਂ ਉੱਪਰ ਦਾ ਵਕਫਾ ਹੈ, ਗੈਪ ਹੈ। ਪਹਿਲਾਂ ਫਿਰੌਤੀ ਵਾਲੀ ਐਫ ਆਈ ਆਰ ਦਰਜ ਹੁੰਦੀ ਆ ਉਸ ਫੋਨ ਨੰਬਰ ਤੇ ਜਿਸ ਤੋਂ ਟੈਲੀਫੋਨ ਕਾਲਸ ਡਾਕਟਰ ਨੂੰ ਆਈਆਂ ਤੇ ਪੰਜ ਲੱਖ ਰੁਪਏ ਫਿਰੌਤੀ ਮੰਗੀ, ਜੋ ਆਡੀਓ ਰਿਕਾਰਡਿੰਗ ਦੇ ਵਿੱਚ ਅਸੀਂ ਪਿਛਲੇ ਐਪੀਸੋਡਸ ਦੇ ਵਿੱਚ ਸੁਣਾ ਚੁੱਕੇ ਹਾਂ। ਪਰ ਉਸ ਤੋਂ ਬਾਅਦ ਜਦੋਂ ਲੜਕਾ ਤੇ ਲੜਕੀ ਥਾਣੇ ਪਹੁੰਚ ਗਏ, police ਨੇ ਬੁਲਾ ਲਏ ਜਾਂ ਫੜ ਲਿਆਂਦੇ, ਤਾਂ ਫੇਰ ਲੜਕੀ ਨੇ ਗੈਂਗ ਰੇਪ ਵਾਲੀ ਸ਼ਿਕਾਇਤ ਲਿਖਾਈ, ਜੋ ਕਿ ਅਠਾਰਾਂ ਤਰੀਕ ਨੂੰ ਸਵੇਰੇ ਦੋ ਵਜੇ ਦੇ ਕਰੀਬ ਦਰਜ ਕੀਤੀ ਗਈ। ਇਹ ਜਾਣਕਾਰੀ ਸਾਨੂੰ ਬਹੁਤ ਹੀ ਪੁਖਤਾ ਸੂਤਰਾਂ ਤੋਂ ਪ੍ਰਾਪਤ ਹੋਈ ਹੈ। ਮੋਹਾਲੀ ਦੇ ਐਸਐਸਪੀ ਦੀਪਕ ਪਾਰੇਕ ਨੇ ਇੱਕ ਅਖਬਾਰ ਦੇ ਨੁਮਾਇੰਦੇ ਨੂੰ ਦੱਸਿਆ ਕਿ ਇਸ ਐਫ ਆਈ ਆਰ the verification ਕੀਤੀ ਜਾਏਗੀ, ਕਿਉਂਕਿ ਸ਼ਿਕਾਇਤ ਕਰਨ ਦੇ ਵਿੱਚ ਦੋ ਸਾਲ ਦਾ ਵਕਫਾ ਹੈ ਤੇ ਵੈਰੀਫਿਕੇਸ਼ਨ ਤੋਂ ਬਾਅਦ ਹੀ ਇਸ ਤੇ ਅਗਲੀ ਕਾਰਵਾਈ ਕਰਨ ਬਾਰੇ ਸੋਚਿਆ ਜਾਏਗਾ। ਇਹ ਐਫ ਆਈ ਆਰ ਰੱਦ ਵੀ ਹੋ ਸਕਦੀ ਹੈ ਜੇ ਇਨਵੈਸਟੀਗੇਟਿੰਗ ਆਫੀਸਰ ਸੰਤੁਸ਼ਟ ਹੋਏਗਾ, ਕਿਉਂਕਿ ਐਫ ਆਈ ਆਰ ਫਿਰੌਤੀ ਵਾਲੀ ਪਹਿਲਾਂ ਹੋ ਗਈ, ਜਦੋਂ ਲੜਕਾ ਤੇ ਲੜਕੀ ਤਲਬ ਹੋ ਗਏ, ਤੇ ਉਦੋਂ ਬਾਅਦ ਫਿਰ ਗੈਂਗ ਰੇਪ ਵਾਲੀ ਪੋਕਸੋ ਐਕਟ ਤਹਿਤ ਜ਼ੀਰੋ ਐਫ ਆਈ ਆਰ ਦਰਜ ਕੀਤੀ ਗਈ। ਇਹ ਵੀ ਦੱਸਦੇ ਚੱਲੀਏ ਕਿ ਲੜਕੀ ਨੂੰ ਨੋਟਿਸ ਸਰਵ ਹੋ ਗਿਆ ਅਤੇ ਉਹ ਸ਼ਾਮਲ ਤਫਤੀਸ਼ ਹੋ ਚੁੱਕੀ ਹੈ। ਉਸ ਨੇ ਆਪਣਾ ਫੋਨ police ਨੂੰ ਦੇਣ ਲਈ ਕੁਝ ਸਮਾਂ ਮੰਗਿਆ ਤੇ ਦੂਜੇ ਪਾਸੇ ਲੜਕਾ ਹਰਸ਼ਪ੍ਰੀਤ ਜੋ ਫਤਿਹਗੜ੍ਹ ਦਾ ਹੈ, ਉਸ ਨੂੰ ਵੀ ਨੋਟਿਸ ਸਰਵ ਹੋ ਗਿਆ ਤੇ ਸ਼ੁੱਕਰਵਾਰ ਵਾਲੇ ਦਿਨ ਤੱਕ ਉਹਨੇ ਪੇਸ਼ ਹੋਣਾ ਹੈ ਸੈਕਟਰ ਉੱਨੀ ਦੇ ਥਾਣੇ 'ਚ। ਤੇ ਜਦੋਂ ਅਸੀਂ police ਵਾਲਿਆਂ ਨੂੰ ਪੁੱਛਿਆ ਕਿ ਕੀ ਇਹ ਬਾਈ ਲੱਖ ਰੁਪਇਆ ਯਾਨੀ ਕਿ ਸਾਢੇ ਛੱਤੀ ਹਜ਼ਾਰ ਕੈਨੇਡੀਅਨ ਡਾਲਰ ਰਿਕਵਰ ਹੋ ਸਕਦੇ ਨੇ, ਤਾਂ ਉਹਨਾਂ ਦਾ ਕਹਿਣਾ ਸੀ ਜੋ ਅੱਗੇ ਤਫਤੀਸ਼ ਚੱਲੇਗੀ, ਜੋ ਪੁੱਛ ਗਿੱਛ ਹੋਏਗੀ, ਉਸ ਦੇ ਮੁਤਾਬਕ ਇਹ ਰਿਕਵਰੀ ਹੋ ਵੀ ਸਕਦੀ ਹੈ। ਇਸ ਤੋਂ ਪਹਿਲਾਂ ਇਹ ਸਾਬਿਤ ਕਰਨਾ ਹੋਏਗਾ ਡਾਕਟਰ ਗੁਰਚਰਨ ਸਿੰਘ ਨੂੰ ਕਿ ਇਹ ਪੈਸੇ ਉਹਨਾਂ ਦੇ ਕੋਲ ਸੀਗੇ। ਅਸੀਂ ਜਦੋਂ ਇਹ ਸਵਾਲ ਡਾਕਟਰ ਗੁਰਚਰਨ ਸਿੰਘ ਨੂੰ ਪੁੱਛਿਆ ਤਾਂ ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਰੁਪੀਜ਼ ਯਾਨੀ ਕਿ ਇੰਡੀਅਨ ਕਰੰਸੀ ਜਮ੍ਹਾਂ ਕਰਾ ਕੇ ਪੌਲ ਮਰਚੈਂਟਸ ਯਾਨੀ ਕਿ ਵੈਸਟਰਨ ਯੂਨੀਅਨ ਵਾਲਿਆਂ ਤੋਂ ਰਸੀਦਾਂ ਨਾਲ ਇਹ ਪੈਸੇ ਕਨਵਰਟ ਕਰਵਾਏ, ਜੋ ਕਿ ਹੁਣ ਇਸ ਵਕਤ ਮੇਰੇ ਕੋਲ ਨਹੀਂ, ਜਿੱਥੋਂ ਸਾਬਿਤ ਹੁੰਦਾ ਹੈ ਕਿ ਇਹ ਦਿੱਤੇ ਗਏ ਅਤੇ ਉਹਨਾਂ ਵੱਲੋਂ ਫਿਰੌਤੀ ਬਾਜ਼ਾਂ ਵੱਲੋਂ ਲਿੱਤੇ ਗਏ।
ਖੈਰ, ਅਗਲੀ ਕਾਰਵਾਈ ਦੇ ਵਿੱਚ police ਇਹ ਤੈਅ ਕਰੇਗੀ ਕਿ ਕੀ ਇਹ ਫਿਰੌਤੀ ਲੜਕੇ ਨੇ ਲਈ ਲਈ ਤਾਂ ਕਿੱਥੇ ਰੱਖੀ ਤੇ ਉਹਦੇ ਵਿੱਚ ਹੁਣ ਕਿੰਨੇ ਪੈਸੇ ਖਰਚੇ ਆ ਜਾਂ ਉਹਦੇ ਵਿੱਚ ਕਿੰਨੇ ਪੈਸੇ ਹੋਰ ਕਿਸੇ ਅਧਿਕਾਰੀਆਂ ਨਾਲ, ਮੁਲਾਜ਼ਮਾਂ ਦੇ ਨਾਲ ਵੰਡੇ ਗਏ ਆ। ਕਿਉਂਕਿ ਫਿਰੌਤੀ ਮੰਗਣ ਦੀ ਜਿਹੜੀ ਗੱਲ ਹੈ, ਆਡੀਓ ਰਿਕਾਰਡਿੰਗ ਹੈ, ਉਹ 'ਚ ਸਿਰਫ ਪੰਜ ਲੱਖ ਰੁਪਏ ਡਾਕਟਰ ਗੁਰਚਰਨ ਸਿੰਘ ਤੋਂ ਮੰਗੇ ਗਏ ਸੀ। ਪਰ ਉਦੋਂ ਬਾਅਦ ਚੌਦਾਂ ਚਾਰ ਨੂੰ ਜਦੋਂ ਪਾਰਟੀਆਂ ਨੂੰ ਆਹਮਣੇ ਸਾਹਮਣੇ ਕਰਾਇਆ ਜਾਂਦਾ ਹੈ, ਲੜਕਾ, ਲੜਕੀ ਅਤੇ ਡਾਕਟਰ ਤੇ ਮੌਜੂਦਾ ਐਸਐਚਓ ਊਸ਼ਾ ਰਾਣੀ ਮੌਜੂਦ ਹੁੰਦੇ ਹੈ, ਤਾਂ ਉਹ ਦਬਕੇ ਮਾਰਦੀ ਹੈ ਡਾਕਟਰ ਨੂੰ, ਕਹਿੰਦੀ ਹੈ ਤੈਨੂੰ ਹੁਣੇ ਅੰਦਰ ਕਰ ਦੂੰਗੀ, ਆ ਵੇਖ ਲੜਕੀ ਤੇਰੇ ਸਾਹਮਣੇ ਖੜੀ ਆ। ਉਸ ਤੋਂ ਬਾਅਦ ਜਿਵੇਂ ਡਾਕਟਰ ਗੁਰਚਰਨ ਸਿੰਘ ਨੇ ਦੱਸਿਆ, ਅਸ਼ੋਕ ਕੁਮਾਰ ਆਈਓ ਸਬ ਇੰਸਪੈਕਟਰ ਨੇ ਉਹਨੂੰ ਇੱਕ ਪਾਸੇ ਕਮਰੇ 'ਚ ਲਿਜਾ ਕੇ ਸਮਝਾਉਣ ਬੁਝਾਉਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ ਕਿ ਤੁਸੀਂ ਇਹ ਮਾਮਲਾ ਬਾਹਰੋਂ ਬਾਹਰ ਸੈਟਲ ਕਰ ਲਓ, ਨਹੀਂ ਤਾਂ ਅੰਦਰ ਚਲੇ ਜਾਓਗੇ। ਇੱਕ ਘਬਰਾਇਆ ਹੋਇਆ ਡਾਕਟਰ ਬਾਹਰ ਆ ਕੇ ਲੜਕੇ ਤੇ ਲੜਕੀ ਨਾਲ ਗੱਲ ਕਰਦਾ, ਜੋ ਆਪਣੀ ਮੰਗ ਹੁਣ ਪੰਜ ਲੱਖ ਦੀ ਬਜਾਏ ਤੀਹ ਲੱਖ ਕਰ ਦਿੰਦੇ ਆ ਅਤੇ ਕਿਉਂਕਿ ਉਹ ਕਹਿੰਦੇ ਆ ਤੂੰ ਸਾਡੀ ਸ਼ਿਕਾਇਤ ਕੀਤੀ ਆ, ਹੁਣ ਅਸੀਂ ਇੰਨੇ ਪੈਸੇ ਤੇਰੇ ਤੋਂ ਲੈਣੇ ਆ। ਡਾਕਟਰ ਗੁਰਚਰਨ ਸਿੰਘ ਦੇ ਰੈਜ਼ੀਡੈਂਸ ਨੂੰ ਲੈ ਕੇ ਵੀ ਕੁਝ ਕਨਫਿਊਜ਼ਨ ਕ੍ਰੀਏਟ ਕੀਤਾ ਗਿਆ। ਉਹਨਾਂ ਨੇ ਅੱਜ ਸਵੇਰੇ ਜਾ ਕੇ ਸੈਕਟਰ ਉੱਨੀ ਦੇ ਥਾਣੇ 'ਚ ਆਪਣਾ voter I card, Aadhaar card, driving licence ਅਤੇ ਸੈਕਟਰ ਉੱਨੀ ਵਾਲੇ ਘਰ ਦੇ ਵਿੱਚ ਉਹਨਾਂ ਦੀ ਪੱਚੀ ਪ੍ਰਤੀਸ਼ਤ ਹਿੱਸੇਦਾਰੀ ਦੇ ਸਾਰੇ ਕਾਗਜ਼ police ਨੂੰ ਦੇ ਦਿੱਤੇ। ਪਰ ਇਹਦੇ ਵਿੱਚ ਇੱਕ ਗ੍ਰੇ ਏਰੀਆ ਆਉਂਦਾ। ਸਾਨੂੰ ਕਿਹਾ ਗਿਆ police ਵਾਲਿਆਂ ਵੱਲੋਂ ਕਿ ਵਕੂਆ ਕਿੱਥੋਂ ਦਾ, ਯਾਨੀ ਕਿ ਹੁਣ ਇਸ ਵਕਤ ਡਾਕਟਰ ਸਾਹਿਬ ਕਿੱਥੇ ਰਹਿੰਦੇ ਆ। ਭਾਵੇਂ ਡਾਕਟਰ ਸਾਹਿਬ ਦਾ ਨਵਾਂ ਘਰ ਨਿਊ ਚੰਡੀਗੜ੍ਹ ਏਰੀਏ ਦੇ ਵਿੱਚ ਹਜੇ ਬਣ ਰਿਹਾ ਤੇ ਉਹਨਾਂ ਦਾ ਕੋਈ ਵੀ ਇਹੋ ਜਿਹਾ ਪ੍ਰੂਫ ਨਹੀਂ ਜੋ ਦੱਸ ਸਕੇ ਕਿ ਉਹ punjab ਦੇ ਨਾਗਰਿਕ ਹੋ ਚੁੱਕੇ ਨੇ, ਕਿਉਂਕਿ ਉਸ ਮਕਾਨ ਦੀ ਹਜੇ ਉਹਨਾਂ ਦੇ ਨਾਮ ਤੇ ਰਜਿਸਟਰੀ ਨਹੀਂ ਹੋਈ। ਉਹਨਾਂ ਕੋਲ ਰੈਜ਼ੀਡੈਂਸ ਪ੍ਰੂਫ ਸਿਰਫ ਚੰਡੀਗੜ੍ਹ ਦੇ ਨੇ। ਪਰ police ਦਾ ਕਹਿਣਾ ਹੈ ਕਿ ਕੀ ਇਹ ਟੈਲੀਫੋਨ ਕਾਲਸ ਉਹਨਾਂ ਨੂੰ ਮੁੱਲਾਂਪੁਰ ਚ ਆਈਆਂ ਜਾਂ ਚੰਡੀਗੜ੍ਹ ਚ ਆਈਆਂ। But then this is a very small grey area. Mobile phone ਤੇ ਕਾਲ ਤਾਂ ਕਿਤੇ ਵੀ ਆ ਸਕਦੀ ਹੈ, ਭਾਵੇਂ ਉਹ ਵਿਅਕਤੀ ਚੰਡੀਗੜ੍ਹ 'ਚ ਹੈ, ਦਿੱਲੀ ਹੈ, ਹੈਦਰਾਬਾਦ ਹੈ। ਜੇ ਫਿਰੌਤੀ ਦੀ ਕਾਲ ਆਉਣੀ ਆ ਤਾਂ ਉਹ ਇਹ ਪੁੱਛ ਕੇ ਨਹੀਂ ਆਉਂਦੀ ਕਿ ਤੂੰ ਕਿਹੜੀ ਜੁਰਿਸਡਿਕਸ਼ਨ ਦੇ ਵਿੱਚ ਇਸ ਵਕਤ ਘੁੰਮ ਰਿਹਾ ਹੈ। ਸੋ ਇਹਦੇ ਬਾਰੇ ਤਫਤੀਸ਼ ਦੇ ਵਿੱਚ ਅੱਗੇ ਆਏਗਾ, ਜਿਵੇਂ ਸਾਨੂੰ ਡਿਪਟੀ ਸਾਹਿਬ ਨੇ ਦੱਸਿਆ ਕਿ ਉਹ ਟੈਲੀਫੋਨ ਕਾਲਸ ਕਿਸ ਏਰੀਏ ਦੇ ਵਿੱਚ ਆਈਆਂ, ਤਾਂ ਫਿਰ ਉਹ ਕੇਸ ਉਸ ਥਾਣੇ ਦਾ ਬਣੇਗਾ। ਇੱਥੇ ਦਰਸ਼ਕੋ ਇੱਕ ਸਵਾਲ ਮਨ ਚ ਆਉਂਦਾ ਜੇ ਡਾਕਟਰ ਦੇ ਰੈਜ਼ੀਡੈਂਸ ਦਾ ਇੰਨਾ ਕਨਫਿਊਜ਼ਨ ਚੰਡੀਗੜ੍ਹ police ਨੂੰ ਹੋ ਰਿਹਾ ਹੈ, ਤਾਂ ਫਿਰ ਇਹ ਲੜਕੀ ਨਾਲ ਵੀ ਜਿਹੜਾ ਘਟਨਾਕ੍ਰਮ ਵਾਪਰਿਆ ਕਥਿਤ ਤੌਰ ਤੇ, ਉਹ ਵੀ ਚੰਡੀਗੜ੍ਹ ਦਾ ਨਹੀਂ, ਉਹ ਵੀ ਤਾਂ punjab ਦਾ ਦੱਸਿਆ ਜਾ ਰਿਹਾ। ਤੇ ਫਿਰ ਉਹਦੀ ਜ਼ੀਰੋ ਐਫ ਆਈ ਆਰ ਉੱਨੀ ਸੈਕਟਰ ਦੀ ਥਾਣੇਦਾਰਨੀ ਨੇ ਕਿਉਂ ਦਰਜ ਕੀਤੀ? ਜੇ ਡਾਕਟਰ ਦੇ ਮਤਲਬ ਕਿ ਲੋਕੇਸ਼ਨ ਤੇ ਸਵਾਲ ਖੜੇ ਕੀਤੇ ਜਾ ਰਹੇ ਹੈ ਕਿ ਉਹਨੂੰ ਟੈਲੀਫੋਨ ਕਾਲ ਕਿਸ ਏਰੀਏ 'ਚ ਰਿਸੀਵ ਹੋਈ, ਕੀ ਉਸ ਵਕਤ ਉਹ punjab 'ਚ ਸੀ ਜਾਂ ਚੰਡੀਗੜ੍ਹ 'ਚ ਸੀ, ਤਾਂ ਫਿਰ ਇਹ ਜਿਹੜੀ ਲੜਕੀ ਆ ਇਹਦਾ ਪਰਚਾ ਦਰਜ ਕਰਨ ਲਈ ਇੰਨੀ ਕਾਹਲੀ ਸੈਕਟਰ ਉੱਨੀ ਦੀ ਐਸਐਚਓ ਨੂੰ ਕਿਉਂ ਦਿਖਾਈ? ਇਹ ਸਵਾਲ ਮਨ ਦੇ ਵਿੱਚ ਆਉਂਦਾ, ਜਿਹਦਾ ਜਵਾਬ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਲੱਭਣ ਦੀ ਕੋਸ਼ਿਸ਼ ਕਰਾਂਗੇ। ਚਲਦੇ ਚਲਦੇ ਇਹ ਵੀ ਦੱਸਦਾ ਜਾਵਾਂ ਕਿ ਬੀਤੇ ਦਿਨੀ ਚੰਡੀਗੜ੍ਹ police ਦਾ ਇੱਕ ਬਹੁਤ ਵੱਡਾ ਅਫਸਰ ਤਬਾਦਲਾ ਕੀਤਾ ਗਿਆ ਜਾਂ ਕਹੋ ਉਹਨੂੰ ਸ਼ੰਟ ਆਊਟ ਕੀਤਾ ਗਿਆ ਐਡਮਿਨਿਸਟ੍ਰੇਟਰ ਵੱਲੋਂ ਜਾਂ ਹੋਰ ਉਸ ਤੋਂ ਵੱਡੇ ਅਹੁਦੇਦਾਰਾਂ ਵੱਲੋਂ, ਕਿਉਂਕਿ ਉਸ ਅਫਸਰ ਤੇ ਇਹ ਇਲਜ਼ਾਮ ਸੀ ਕਿ ਉਹਨੇ ਪ੍ਰਾਈਵੇਟ ਜਾਇਦਾਦਾਂ ਹਥਿਆਉਣ ਦੀ ਕੋਸ਼ਿਸ਼ ਕੀਤੀ ਆਪਣੀ ਪਾਵਰ ਦੀ ਦੁਰਵਰਤੋਂ ਕਰਕੇ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ, ਇਹਦੀ ਚਰਚਾ police ਡਿਪਾਰਟਮੈਂਟ ਦੇ ਵਿੱਚ ਬਹੁਤ ਤੇਜ਼ੀ ਨਾਲ ਚੱਲ ਰਹੀ ਹੈ, ਜਿਹੜੀ ਸਾਡੇ ਕੋਲ ਕੁਝ ਦਿਨ ਪਹਿਲਾਂ ਪਹੁੰਚੀ ਸੀ। ਪਰ ਇਸ ਦੇ ਨਾਲ ਹੀ ਇਹ ਵੀ ਕਹਿਣਾ ਜ਼ਰੂਰੀ ਆ ਕਿ ਪਬਲਿਕ ਇਮੇਜ ਯੂਟੀ police ਦਾ punjab police ਦੇ ਕੰਪੈਰੀਟਿਵਲੀ ਅੱਛਾ ਹੈ, ਕਿਉਂਕਿ ਲੋਕ ਸੋਚਦੇ ਆ ਕਿ ਯੂਨੀਅਨ ਟੈਰੀਟਰੀ ਦੇ ਵਿੱਚ ਪਰ ਸਕੁਅਰ ਕਿਲੋਮੀਟਰ ਏਰੀਏ ਦੇ ਹਿਸਾਬ ਨਾਲ police ਦੀ ਨਫਰੀ ਜ਼ਿਆਦਾ ਤੇ ਉੱਥੇ ਕਾਰਵਾਈ ਛੇਤੀ ਹੁੰਦੀ ਆ ਔਰ ਹੁੰਦੀ ਵੀ ਠੀਕ ਠਾਕ ਹੈ, ਜਦ ਕਿ punjab ਦੇ ਵਿੱਚ punjab police ਦੀ ਨਫਰੀ ਪਰ ਸਕੁਅਰ ਕਿਲੋਮੀਟਰ ਘੱਟ ਹੈ। ਅਤੇ ਦੂਜੀ ਗੱਲ, ਮੋਹਾਲੀ ਜ਼ਿਲ੍ਹੇ ਦੇ ਵਿੱਚ ਬੀਤੇ ਦਿਨੀ ਜਾਂ ਕਹੋ ਇਸ ਤੋਂ ਪਹਿਲਾਂ police ਪ੍ਰਸ਼ਾਸਨ ਜਿਸ ਤਰ੍ਹਾਂ ਉਸਨੇ ਗਦਰ ਮਚਾਇਆ ਹੋਇਆ ਸੀ, ਲੋਕ police ਕੋਲ ਜਾਣੋਂ ਡਰ ਗਏ ਸੀ। ਪਰ ਨਵਾਂ ਪ੍ਰਸ਼ਾਸਨ ਆਉਣ ਨਾਲ ਹੁਣ ਲੋਕਾਂ ਦਾ ਕੌਨਫੀਡੈਂਸ ਮੋਹਾਲੀ police 'ਚ ਵੱਧ ਰਿਹਾ ਹੌਲੀ ਹੌਲੀ। ਸਮਾਂ ਜ਼ਰੂਰ ਲੱਗੇਗਾ, ਪਰ ਇਹਦੇ ਰਿਜ਼ਲਟ ਚੰਗੇ ਆਉਂਦੇ ਨਜ਼ਰ ਆਉਂਦੇ ਨੇ। ਪਰ ਇਨ ਟੋਟੈਲਿਟੀ ਚੰਡੀਗੜ੍ਹ police ਦਾ ਜਨਰਲ ਪਬਲਿਕ ਇਮੇਜ punjab police ਨਾਲੋਂ ਕਾਫੀ ਬਿਹਤਰ ਮੰਨਿਆ ਜਾਂਦਾ ਹੈ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।